ਕਿ ਇਸ ਦੀ ਕੋਈ ਹਾਈ ਲੈਵਲ ਇਨਕੁਆਰੀ ਕੀਤੀ ਜਾਵੇ ਜਾਂਚ ਕੀਤੀ ਜਾਵੇ ਕਿ ਇਹਦੇ ਪਿੱਛੇ ਕੀ ਹੈ ਕਿਉਂਕਿ ਇਹ ਵਿਅਕਤੀ ਦੁਬਈ ਦੇ ਵਿੱਚ ਸੀਗਾ ਜਦੋਂ ਇੱਥੋਂ ਗਿਆ ਤੇ ਕਲੀਨ ਸ਼ੇਵਨ ਸੀਗਾ ਲੇਕਿਨ ਇੱਥੇ ਆਇਆ ਤੋਨੇ ਕੇਸ ਵੀ ਰੱਖੇ ਹੋਏ ਸੀਗੇ ਪਰ ਇਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਉਹ ਵੀ ਦੁਬਈ ਦੇ ਹੀ ਸੀਗੇ ਲਿੰਗ ਉਹ ਵੀ ਕਲੀਨ ਸ਼ੇਵਨ ਸੀਗਾ ਫਿਰ ਉਹਦੇ ਬਾਅਦ ਇੱਥੇ ਆਇਆ ਜਦੋਂ ਸਿੰਘ ਸਜਿਆ ਸੋ ਸੁਣਾਤੇ ਕਿ ਕੋਈ ਕਿਹੜਾ ਕੋਈ ਏਜੰਸੀ ਪਿੱਛੇ ਕੋਈ ਦੇਸ਼ ਜਿਹੜਾ ਪੰਜਾਬ ਨੂੰ ਭਾਰਤ ਨੂੰ ਡਿਸਟਰਬ ਕਰਨਾ ਚਾਹੁੰਦਾ ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਕਿ ਵੀ ਪੰਜਾਬ ਦਾ ਪੀਸ ਜਿਹੜਾ ਹੈਗਾ ਉਹ ਡਿਸਟਰਬ ਕਰਨ ਦੀ ਜਿਹੜੀ ਇਹ ਸਾਜ਼ਿਸ਼ ਨਹੀਂ ਹੈ ਸੋ ਆਪਸੀ ਜਿਹੜਾ ਹੈਗਾ ਭਾਈਚਾਰਾ ਉਸ ਨੂੰ ਡਿਸਟਰਬ ਕਰਨ ਦੀ ਸਾਜ਼ਿਸ਼ ਹੈਗੀ ਹੈ ਔਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਜਿਹੜਾ ਇੱਕ ਮਿਸਕਰੀਐਂਟ ਲਿੰਗ ਡੈਟ੍ਰੈਂਟ ਇਫੈਕਟ ਹੁੰਦਾ ਉਹ ਅੱਜ ਪੁਲਿਸ ਦਾ ਖਤਮ ਹੋ ਗਿਆ ਹੈ ਸੋ ਇਸ ਲਈ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੇ ਇਨਕੁਆਰੀ ਦੀ ਮੰਗ ਕੀਤੀ ਹੈ ਕਿ ਹਾਈ ਲੈਵਲ ਜਿਹੜੀ ਇਨਕੁਆਰੀ ਕੀਤੀ ਜਾਵੇ ਸੋ ਅਸੀਂ ਸਾਰੇ ਗੁਰਨਾਥ ਸਾਹਿਬ ਨਾਲ بیٹھ ਕੇ ਸਾਰੀ ਡਿਸਕਸ਼ਨ ਹੋਈ ਹੈ ਸ਼ਾਇਦ ਅਸੀਂ ਕਿ ਭਈ ਪੁਰਜ਼ੋਰ ਨਖੇਦੀ ਵੀ ਕਰਦੀ ਭਾਰਤੀ ਜਨਤਾ ਪਾਰਟੀ ਔਰ ਇਹਦੀ ਜਾਂਚ ਦੀ ਮੰਗ ਕਰਦੇ ਅਸੀਂ ਕਰੀਸਾ ਕੈਨ ਰਿਪੀਟ ਇਨ ਹਿੰਦੀ ਪੀਕ ਉਹ ਕਰ ਦੇ ਪਹਿਲਾਂ ਪੰਜਾਬੀ ਜਿਹੜੀ ਬਹੁਤ ਹੀ ਨੰਦ ਭਾਗੀ ਘਟਨਾ 26 ਜਨਵਰੀ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਈ ਆ ਮੈਂ ਸਮਝਦਾ ਕਿ ਸਾਡਾ ਸ਼੍ਰੀ ਦਰਬਾਰ ਸਾਹਿਬ ਔਰ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਗਲਿਆਰਾ ਜਿੱਥੇ ਹਰ ਵੇਲੇ ਜਿਹੜੀ ਹਾਈ ਹਾਈ ਲੈਵਲ ਦੀ ਜਿਹੜੀ ਸਰਵੇਲੈਂਸ ਆ ਉਹ ਹਮੇਸ਼ਾ ਉੱਥੇ ਤਨਾਤ ਰਹਿੰਦੀ ਹੈ 24 ਘੰਟੇ ਅੰਦਰ ਸੀਸੀਟੀਵੀ ਸਾਰੀ ਸਰਵੇਲੈਂਸ ਜਿਹੜੀ ਹੈ ਉੱਥੇ ਕੰਮ ਕਰਦੀ ਹੈ ਔਰ ਉਸ ਸਰਵੇਲੈਂਸ ਦੇ ਅਧੀਨ ਇਹੋ ਜਿਹੀ ਮੰਦ ਭਾਗੀ ਘਟਨਾ ਹੋਣਾ ਮੈਂ ਸਮਝਦਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਜਿਹੜਾ ਇਹਦੇ 'ਚ ਨਜ਼ਰ ਆਂਦਾ ਔਰ ਬੀਗ ਗ੍ਰਾਮ ਮੰਤਰੀ ਹੋਮ ਮਿਨਿਸਟਰ ਮੁੱਖ ਮੰਤਰੀ ਸਾਹਿਬ ਦੀ ਇਹ ਨਿੱਜੀ ਜ਼ਿੰਮੇਵਾਰੀ ਬੰਦੀ ਹੈ ਕਿ ਇਸ ਘਟਨਾ ਦੇ ਉੱਤੇ ਖੁਦ ਆ ਕੇ ਗੱਲ ਕਰਨ ਔਰ ਮੈਂ ਆਪਣੇ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਘਟਨਾਕ੍ਰਮ ਦੀ ਜਿੱਥੇ ਕੜੀ ਨਿੰਦਾ ਕਰਦਾ ਉਹ ਨਾਲ ਹੀ ਨਾਲ ਅਸੀਂ ਅੱਜ ਸਾਰੇ ਗਵਰਨਰ ਸਾਹਿਬ ਨੂੰ ਇਹ ਮੰਗ ਕਰਕੇ ਆਏ ਆ ਕਿ ਇਹਦੀ ਜਿਹੜੀ ਇਨਕੁਆਇਰੀ ਹੈ ਇਹ ਪੰਜਾਬ ਤੋਂ ਬਾਹਰ ਕਿਸੇ ਏਜੰਸੀ ਤੋਂ ਕਰਾਈ ਜਾਵੇ ਕਿਉਂਕਿ ਪੰਜਾਬ ਦੇ ਲੋਕਾਂ ਦਾ ਇਸ ਸਰਕਾਰ ਦੇ ਉੱਤੇ ਔਰ ਇਹਨਾਂ ਦੇ ਸਿਸਟਮ ਦੇ ਉੱਤੇ ਜਿਹੜਾ ਵਿਸ਼ਵਾਸ ਹੈ ਬਿਲਕੁਲ ਉੱਡ ਚੁੱਕਿਆ ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਸਾਰੇ ਇਸ ਘਟਨਾਕ੍ਰਮ ਦੀ ਕੜੀ ਨਿੰਦਾ ਕਰਦੇ ਹਾਂ ਸੂਤਰ ਪ੍ਰਕਾਸ਼ ਹੈ। ਜਬੀਦ ਰੀਕ ਨੂੰ ਗਣਤੰਤਰ ਦਿਵਸ ਦੇ ਲੋਕੇ ਦੇ ਅੰਮ੍ਰਿਤਸਰ ਦੀ ਧਰਤੀ ਤੇ ਜੋ ਇੱਕ ਬਹੁਤ ਵੱੰਤ ਬਾਗੀ ਘਟਨਾ ਹੋਈ ਹੈ, ਘਟਨਾ ਕਹਿ ਸਕਦੇ ਹਾਂ ਜੁਲੰਗ ਆ ਡਾਕਟਰ ਅੰਬੇਦਕਰ ਸਾਹਿਬ ਦਾ ਮੁੱਢ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇਹਦੇ ਨਾਲ ਕਰੋੜਾਂ ਲੋਕਾਂ ਦੇ ਦਿਲ ਦੁਖੀ ਹੋਏ ਨੇ, ਵਿਰੰਧ ਰਗੇ ਨੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਔਰ ਜਿਵੇਂ ਪਹਿਲਾਂ ਦੱਸਿਆ ਸਰਕਾਰ ਤੋਂ ਮੰਗ ਹੈ ਕਿ ਇਹਦੀ ਇੰਡੀਪੈਂਡੈਂਟ enquary ਕੀਤੀ ਜਾਵੇ। ਔਰ ਪੰਜਾਬ ਤੋਂ ਬਾਹਰ ਇਨਕੁਆਇਰੀ ਕੀਤੀ ਹੈ ਕੋਈ ਏਜੰਸੀ ਤਾਂ ਕਿ ਇਹਦੇ ਪਿੱਛੇ ਜੋ ਸਾਜ਼ਿਸ਼ ਹੈ ਉਹਨੂੰ ਲੰਘਿਆ ਕੀਤਾ ਜਾ ਸਕੇ ਅਸੀਂ ਵਰਨ ਸਾਹਿਬ ਨੂੰ ਬੇਨਤੀ ਕੀਤੀ ਹੈ ਉਹਨਾਂ ਨੇ ਕਿਹਾ ਅਸੀਂ ਇਸ ਸਵੈਦੀ ਕਾਰਵਾਈ ਦੇ ਨਾਲ ਦੀ ਕਾਰਵਾਈ ਕਰਾਂਗੇ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਹਦੀ ਨਿਗਹਿਦੀ ਵੀ ਕਰਦੇ ਆਂ ਔਰ ਸਾਨੂੰ ਆਸ ਹੈ ਕਿ ਆਪਸੀ ਭਾਈਚਾਰਾ ਇਸ ਤਰ੍ਹਾਂ ਬਰਕਰਾਰ ਰਹੇਗਾ ਔਰ ਸਾਰੇ ਵਾਹ ਕੇ ਰਹਿਣਗੇ ਔਰ ਇਸ ਜਿਹੜੀ ਮਤਭਾਗੀ ਘਟਨਾ ਹੋਈ ਇਹਦੀ ਦੰਗਾਈ ਨਾ ਜਾਂਚ ਕਰਕੇ जो है आज एक डेलीगेशन भारतीय जनता पार्टी पंजाब की तरफ से माननीय गवर्नर साहब को मिला है और उसमें ये मांग की गई है कि जो 26 जनवरी में जो इंसिडेंट हुआ है अमृतसर में उसकी हाई लेवल इंक्वायरी की जाए क्योंकि 26 जनवरी वो दिन है कि जब पूरा हिंदुस्तान गणतंत्र दिवस मना रहा था और इसी दिन 26 जनवरी 1950 को भारत का संविधान लागू हुआ था और उस संविधान के निर्माता डॉक्टर भीमराव अम्बेडकर जी की प्रतिमा को क्षति पहुंचाई गई आकाश सिंह ने और दिन दिहाड़े इंसिडेंट हुआ है तो इस नाते से ये व्यक्ति दुबई से आया था और जब दुबई गया था तो ये क्लीन शेवन था और जब ये आया तो सिंह सजा हुआ था कहते हैं कि देर इज ए मैथड इन इज मैडनेस। सो एक पागलपन में सलीका है यह इंसिडेंट दूसरी बारी है कि अमृतपाल सिंह वो भी दुबई गया और उसके बाद फिर वो सिंह सजा और जिस तरह की बातें की तो उस नाते से के इसके पीछे कौन व्यक्ति है कौन एजेंसी है कौन सा देश है ये इंक्वायरी करने की जरूरत है क्योंकि पंजाब में आपसी भाईचारा उसको तोड़ने की साजिश है और पंजाब में जो सौहार्द है उसको क्षति पहुंचाने की साजिश है तो उस नाते से भारतीय जनता पार्टी का एक डेलीगेशन आज मिला है गवर्नर साहब से और मांग की है मांग की गई है कि भाई हाई लेवल जो इंक्वायरी जो है इस सारी जो है कि की जानी चाहिए इन बातों की ਜੋ ਸੱਤੇ ਜੋ ਹੈ ਤੱਥੇ ਜੋ ਹੈ ਪੂਰਾ ਉਹ ਸਾਹਮਣੇ ਆਇਆ ਜਾਏ ਔਰ ਉਸਕੇ ਅਨੁਸਾਰ ਜੋ ਹੈ ਕਾਰਵਾਈ ਕੀ ਜਾਏ ਇੱਕ ਤਸੀ ਆਪਣੇ ਪੱਤਰ ਦੇ ਵਿੱਚ ਗੱਲ ਲਿਖਿਆ ਪੰਜਾਬ ਸਰਕਾਰ ਨੂੰ ਕਿ ਟਾਰਗੇਟ ਵਿੱਚ ਆ ਗਿਆ ਕਿ ਉਹਨਾਂ ਦਾ ਡਵੈਲਪਮੈਂਟ ਹੋ ਸਕਦਾ ਥੋੜਾ ਬੀਰ ਕਰ ਦੇ ਲੇਖਿਆ ਐਸਾ ਹੈ ਕਿ ਮ ਆਮ ਆਦਮੀ ਪਾਰਟੀ ਜਦੋਂ ਸੇ ਆਮ ਆਦਮੀ ਪਾਰਟੀ ਜਦੋਂ ਜੋ ਤਾਈ ਆਮ ਆਦਮੀ ਪਾਰਟੀ ਆਈ ਹੈ ਤੁਸੀਂ ਇਹ ਦੇਖੋ ਕਿ ਵੀ ਪੁਲਿਸ ਦਾ ट्रैटरेंट इफेक्ट खत्म हो गया क्योंकि बोलस में इंटरफेरेंस बहुत है यार और इस गल दा के भाई दिल्ली जे इलेक्शन है तो उस नाते जेड़ा हैगा उथे गेन ਕਰਨ ਦੇ ਲਈ ਜਿਹੜਾ ਹੈਗਾ ਇਹ ਵੀ ਹੋ ਸਕਦਾ ਹੈ ਕਿ ਵੀ ਇਹ ਸਾਜ਼ਿਸ਼ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਜਿਹੜਾ ਜਿਹਦੇ ਸੰਬੰਧ ਆਮ ਆਦਮੀ ਪਾਰਟੀ ਨਾਲ ਹੋਣ ਇਹ ਵੀ ਇਨਵੋਲਵਮੈਂਟ ਜਿਹੜੀ ਹੋ ਸਕਦੀ ਹੈ ਸਾਰੀ ਗੱਲਾਂ ਸੀ ਜਾਂਚ ਮੰਗੀ ਹੈਗੀ ਆ ਕਿ ਵੀ ਇਹਦੀ ਜਾਂਚ ਜਿਹੜੀ ਕਿ ਹੋਣੀ ਚਾਹੀਦੀ ਆ ਔਰ ਸੱਤਿਅ ਔਰ ਤੱਥੇ ਜਿਹੜੇ ਸਾਹਮਣੇ ਆਣੇ ਚਾਹੀਦੇ ਹੁਣ